आपके मामू गंदे हैं ना? गंदे हैं।
तो आप भी गंदे हो।
ਕਹਿੰਦੀ ਤਾਂ ਆਪ ਵੀ ਗੰਦੇ। ਲੋ ਵੀ ਮਿੱਤਰੋ, ਘਰੋਂ ਨਿਕਲ ਪਏ ਆਪਾਂ ਤੇ ਚਲੋ।
ਬਾਰ ਬਾਰ ਇਹੀ ਬੋਲੀ ਜਾਂਦੇ ਪਏ ਹੋ, ਗਾਇਸ ਘਰੋਂ ਸੇ ਨਿਕਲ ਗਏ, ਗਾਇਸ ਘਰੋਂ ਸੇ ਨਿਕਲ ਗਏ। No, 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 no.
ਚਲੋ ਗਾਇਜ਼, ਪ੍ਰੀਤ ਵੀ ਆ ਗਈ ਆ ਤੇ ਸ਼ੀਨੋ ਵੀ ਰੈਡੀ ਹੋ ਗਿਆ, ਉਧਰੋਂ ਪੀਹੂ ਵੀ ਰੈਡੀ ਹੋ ਗਈ ਤੇ ਚਲੋ ਚਲੀਏ।
शीनो आई थी, उसको छोड़ने जा रहे हैं, हमारा दिल नहीं लगेगा।
शीनो को हम छोड़ने जा रहे हैं।
नहीं, पर ये सारे भी रहेंगे मेरे घर।
कहाँ रहेंगे?
मेरे घर।
मामू का घर भी तो शीनो का ही होता है।
आपके मामू गंदे हैं ना? गंदे हैं।
तो आप भी गंदे हो।
ਕਹਿੰਦੀ ਤਾਂ ਆਪ ਵੀ ਗੰਦੇ। ਕਹਿੰਦੀ ਜਾਂ ਆਪ।
ਮਾਮੂ ਨੂੰ ਨਹੀਂ ਕੁਛ ਬੋਲਣ ਦਿੰਦੀ।
ਕਿਸੇ ਦਾ ਦੋਸਤੋ ਇੰਨਾ ਪਿਆਰ ਨਹੀਂ ਹੋਣਾ, ਮੈਂ ਕਹਿੰਦਾ ਮਾਮਾ ਭਾਂਜੀ ਦਾ ਨਾ ਕਿਸੇ ਦਾ ਇੰਨਾ ਪਿਆਰ ਨਹੀਂ ਹੋਣਾ ਬੱਚਿਆਂ ਦਾ ਜਿੰਨਾ ਇੰਨਾ ਕਰਦੀ ਆ, ਬਹੁਤ ਜ਼ਿਆਦਾ ਪਿਆਰ ਕਰਦੀ ਆ ਆਪਣੇ ਮਾਮੇ ਨੂੰ। ਇਹ ਮੇਰੇ ਪੁੱਤ, ਹਾਂ, ਇੱਕ ਵਾਰੀ ਵੀ ਮੰਮੀ ਪਾਪਾ ਦਾ ਨਾਮ ਨਹੀਂ ਲਿਆ।
ਇੱਕ ਵਾਰੀ ਵੀ ਨਾਂ ਨਹੀਂ ਲਿਆ ਮੰਮੀ ਪਾਪਾ ਦਾ।
ਇਹਨੂੰ ਮਾਮੂ ਚਾਹੀਦਾ, ਮਾਮੂ ਮਿਲ ਜਾਣ, ਹੋਰ ਕੁਝ ਨਹੀਂ ਚਾਹੀਦਾ। ਚਲੋ ਆਓ ਸ਼ੀਨੋ। ਚਲੋ ਗਾਇਜ਼, ਅੱਜ ਚੱਲੇ ਹਾਂ ਆਪਾਂ ਸ਼ੀਨੋ ਦੇ ਹਾਊਸ ਸ਼ੀਨੋ ਨੂੰ ਛੱਡਣ ਵਾਸਤੇ।
पिज्जा खाने जा रहे हो।
अभी पिज्जा खाने जा रहे हैं। देखो, अभी पिज्जा खाने जा रहे हैं।
बैग कहाँ है मेरा?
हैं?
बैग।
शीनो का बैग गाड़ी में रख दिया।
वो तो हमने रखना है, हमारा तुम रख लेना, ठीक है?
मामी का पर्स देखो कितना बड़ा भरा हुआ है मामी ने। मामी को पूछो तो कि मामी पर्स में क्या भरा है, आपको बताएंगी मामी क्या भरा है।
मेकअप का सामान नहीं भरती मैं तो, चीजी भरती हूँ।
चीजी, खाने वाली चीजी भरती है, लेज लेज कुरकुरे भरती
लेस, कुरकुरे, चॉकलेट, वाओ वाओ।
नहीं, ये इसके अंदर मेकअप है।
है।
नहीं।
ਤਾਂ ਲੋ ਗਾਇਜ਼, ਅੱਜ ਆਪਾਂ ਜਾ ਰਹੇ ਹਾਂ ਜਲੰਧਰ ਤੇ ਕੱਲ ਹੈਗੀ ਆ ਆਪਣੇ ਜੀਜਾ ਜੀ ਦੀ ਰਿਟਾਇਰਮੈਂਟ। ਬਟਾਲੇ ਵੀ ਜਾਣਾ ਆਪਾਂ, ਪਰ ਅੱਜ ਆਪਾਂ ਚੱਲੇ ਆ ਪਹਿਲਾਂ ਜਲੰਧਰ ਛੋਟੀ ਭੈਣ ਕੋਲੇ ਤੇ ਉਹਨਾਂ ਨੂੰ ਆਪਾਂ ਸ਼ੀਨੋ ਆਇਆ ਹੋਇਆ ਸੀਗਾ ਮਿਲਣ ਆਪਾਂ ਨੂੰ।
मम्मी,
ਤੇ ਆ ਦੇਖੋ, ਸ਼ੀਨੋ ਨੂੰ ਆਪਾਂ ਚੱਲੇ ਆ ਛੱਡਣ ਤੇ ਪੀਜ਼ਾ ਖਵਾ ਕੇ ਸ਼ੀਨੋ ਨੂੰ ਚੱਲੇ ਆ ਭਾਈ ਛੱਡਣ।
पिज्जा भी खाना है।
ਕਿਆ ਹੁਆ ਸ਼ਾਈਨੋ?
ਮੈਂ ਕਿਹਾ ਗੋਦੀ ਚ ਬਹਿ ਜਾ ਤੇ ਨਹੀਂ ਆਜਾ ਗੋਦੀ ਚ।
नहीं।
ਲੋ ਗਾਇਜ਼, ਘਰੋਂ ਆਪਾਂ ਨਿਕਲ ਪਏ ਆ ਤੇ ਸ਼ਾਈਨ ਨੂੰ ਛੱਡਣ ਚੱਲੇ ਆ ਇਹਦੇ ਹਾਊਸ ਅੱਜ।
ਥੱਕ ਜਾਊਗਾ ਇਧਰ।
हाँ, नहीं खाना है।
ਹਾਂ, ਪੀਜ਼ਾ ਵੀ ਖਾਣਾ ਹੈ।
तेन गॉड प्रॉमिस करता है।
हाँ पुत्त, खवाओगे मामू पिज्जा, तेरे को बोला तो है कि
ए देखो, ए देखो।
क्या? अरे ये क्या?
ये आपकी ड्रेस का है।
ਮਾਮੂ, ਬੰਦ ਕਿਉਂ ਕੀਤਾ?
ਕੀ ਬੰਦ ਕੀਤਾ ਪੁੱਤ, ਗੰਮੀ ਹੈ ਨਾ, ਤਾਂ ਕਰਕੇ ਬਾਹਰੋਂ ਫਿਰ ਗੰਦੀ ਡਸਟ ਆਂਦੀ ਹੈ।
ਹੈ?
ਤੇ ਚਲੋ अब जाके ना हम सीनो के हाउस में मस्ती करेंगे। हाँ, ਪੀਜ਼ਾ ਪੀਜ਼ਾ ਪੀਜ਼ਾ, ਤੈਨੂੰ ਬੋਲ ਤੋਂ ਦਿੱਤਾ, ਖਵਾ ਦਾਂਗਾ ਪੀਜ਼ਾ ਬਾਬਾ।
ਪੀਜ਼ਾ। ਤੁਸੀਂ ਆ ਕੇ ਬੋਲਦੇ ਪਏ ਹੋ ਸ਼ੀਨੋ ਦੇ ਘਰ।
ਤੇ ਸ਼ੀਨੋ ਦੇ ਘਰੇ ਤਾਂ ਜਾਣਾ ਹੀ ਆ, ਪੀਜ਼ਾ ਖਵਾ ਕੇ ਉਸਕੇ ਬਾਅਦ में तेरे घर पे तो जाना ही है।
ਪਹਿਲੇ ਬੋਲੋ, ਪਹਿਲੇ ਪੀਜ਼ਾ ਖਾ ਕੇ ਫਿਰ ਸ਼ੀਨੋ ਕੇ
ਪਹਿਲੇ ਪੀਜੇ ਦਾ ਨਾਂ ਹਰ ਵਕਤ ਲੈਣਾ।
ਅੱਛਾ, ਪਹਿਲਾਂ ਭਾਈ ਸ਼ੀਨੋ ਨੂੰ ਪੀਜ਼ਾ ਖਵਾਵਾਂਗੇ, ਪੀਜ਼ਾ ਖਵਾ ਕੇ ਸ਼ੀਨੋ ਨੂੰ
ਘਰ ਜਾ।
ਕੋਈ ਵੀ ਗੱਲ ਕਰਨੀ ਉਹਨੂੰ
ਮਾਮੂ, ਤੁਸੀਂ ਵੀ ਸੰਡੇ ਨੂੰ ਹੀ ਜਾਓਗੇ ਕਿਉਂਕਿ ਮੈਂ ਵੀ ਸੰਡੇ ਨੂੰ ਹੀ ਜਾਂਦੀ ਪਈ ਆ ਨਾ।
ਹਾਂ, ਹੁਣ ਪੂਰਾ ਹਫਤਾ, ਅੱਜ ਸੰਡੇ ਆ ਤੇ ਅਗਲੇ ਹਫਤੇ ਸੰਡੇ ਤੱਕ ਕਹਿੰਦੀ ਮਾਮੂ ਤੂੰ ਨਾਲ ਹੀ ਰਹਿਣਾ ਮੇਰੇ।
ਤੈਨੂੰ ਯਾਦ ਨਹੀਂ ਆਏਗੀ ਸਾਡੀ?
ਆਏਗੀ।
ਹੈ ਇੱਧਰ ਮੂੰਹ ਕਰ, ਇੱਧਰ ਫੇਸ ਕਰਕੇ ਕਿਹਦੀ ਯਾਦ ਆਊਗੀ?
ਸਭ ਤੋਂ ਜ਼ਿਆਦਾ ਕਿਹਦੀ ਯਾਦ ਆਏਗੀ ਮੇਰੇ ਪੁੱਤ ਨੂੰ? ਸਭ
ਮਾਮੂ ਜੀ।
ਬਸ ਸਾਡੀ ਨਹੀਂ ਆਊਗੀ ਬਿਲਕੁਲ ਵੀ ਨਹੀਂ। ਮਾਮੂ ਨੇ ਪਤਾ ਨਹੀਂ ਕੀ ਪਿਆ ਤੇ ਤਵੀਤ ਘੋਲ ਗਏ।
ਵੀ ਪਹਿਲਾਂ ਸ਼ੀਨੋ ਨੂੰ ਪੀਜ਼ਾ ਖਵਾਉਣਾ, ਪਹਿਲਾਂ ਸ਼ੀਨੋ ਨੂੰ ਪੀਜ਼ਾ ਖਵਾ ਕੇ ਤੇ ਫਿਰ ਆਪਾਂ ਜਾਣਾ ਸ਼ੀਨੋ ਨੂੰ ਉਹਦੇ ਹਾਊਸ ਛੱਡਣ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਜਾਣਾ ਵਾ ਬਟਾਲੇ, ਬਟਾਲੇ ਜਾਣਾ ਵਾ ਤੇ ਠੀਕ ਹੈ।
ਹਾਂ, ਮੈਂ ਵੀ ਆਣਾ ਬਟਾਲੇ।
ਤੂੰ ਵੀ ਜਾਣਾ ਬਟਾਲੇ? ਤੇ ਚਲੋ ਗਾਇਜ਼, ਘਰੋਂ ਆਪਾਂ ਨਿਕਲ ਪਏ ਆ। ਲੋ ਵੀ ਮਿੱਤਰੋ, ਘਰੋਂ ਨਿਕਲ ਪਏ ਆ ਆਪਾਂ ਤੇ ਚਲੋ।
ਬਾਰ ਬਾਰ ਇਹੀ ਬੋਲੀ ਜਾਂਦੇ ਪਏ ਗਾਇਸ, ਘਰੋਂ ਆਪਾਂ ਨਿਕਲ ਗਏ, ਗਾਇਸ, ਘਰੋਂ ਆਪਾਂ ਨਿਕਲ ਗਏ।
ਕੀ ਕਹਿੰਦੇ ਪਏ ਆ ਸ਼ਾਹੀਨ ਬਾਰ ਬਾਰ?
ਘਰੋਂ ਆਪਾਂ ਨਿਕਲ ਗਿਆ, ਘਰੋਂ ਆਪਾਂ ਨਿਕਲ ਗਿਆ। ਉਹਨਾਂ ਨੂੰ ਗਾਇਸ ਨੂੰ ਤੰਗ ਕਰ।
ਲੋ ਗਾਇਜ਼, ਘਰੋਂ ਆਪਾਂ ਨਿਕਲ ਪਏ ਆ ਤੇ ਹੁਣ ਜਾ ਕੇ ਸ਼ੀਨੋ ਦਾ ਘਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਹੁਣ ਤੁਹਾਨੂੰ ਜਾ ਕੇ
ਕਿਆ ਕੀ ਹੈ ਜਾਣਾ
यहाँ पे बहुत अच्छी,
ਨਹਿਰ 'ਚ ਵੀ ਪਾਣੀ ਆ ਗਿਆ ਗਾਇਜ਼।
ਕਹਾਂ ਪੇ ਹੈ?
ਆਹ ਰੂਟ ਦੋਸਤੋ ਜਿਹੜਾ ਹੈਗਾ ਵਾ, ਇਹ ਸਿੱਧਾ ਨਹਿਰੋਂ ਨਹਿਰ ਕੱਢਿਆ ਵਾ, ਲਾਡੋਵਾਲ ਜਾ ਕੇ ਨਿਕਲਦਾ ਵਾ ਇਹ। ਅਗਰ ਤੁਸੀਂ ਡੇ ਡੇ ਟਾਈਮ ਜਾ ਰਹੇ ਹੋ ਨਹਿਰੋਂ ਨਹਿਰ, ਹੈ ਨਾ, ਤੇ ਇੱਧਰ ਦੀ ਸਾਊਥ ਸਿਟੀ ਹੋ ਗਈ, ਇੱਧਰ ਦੀ ਕੱਢ ਲਿਆ ਕਰੋ ਨਹਿਰੋਂ ਨਹਿਰ, ਸਿੱਧਾ ਜਲੰਧਰ ਬਾਈਪਾਸ ਜਾ ਕੇ ਨਿਕਲਦਾ ਵਾ ਰੂਟ। ਬਟ ਇਹ ਅਗਰ ਤੁਸੀਂ ਰਾਤ ਨੂੰ ਆ ਰਹੇ ਹੋ ਤਾਂ ਰਾਤ ਨੂੰ ਇਸ ਰੂਟ ਤੋਂ ਨਾ ਆਇਓ, ਰਾਤ ਨੂੰ ਇਹ ਬਿਲਕੁਲ ਸੇਫ ਨਹੀਂ ਹੈਗਾ। 3-4 ਵਾਰਦਾਤਾਂ ਆਲਰੇਡੀ ਉਰੇ ਹੋ ਚੁੱਕੀਆਂ ਨੇ ਲੁੱਟਾਂ ਖੋਹਾਂ ਦੀਆਂ। ਅਗਰ ਤੁਸੀਂ ਫੈਮਿਲੀ ਦੇ ਨਾਲ ਹੋ, ਇਕੱਲੇ ਹੋ, ਤਾਂ ਬਿਲਕੁਲ ਵੀ ਇਹ ਗਲਤੀ ਨਾ ਕਰਿਓ ਕਿ ਇਸ ਰੂਟ ਤੋਂ ਆਉਣ ਦੀ, ਕਿਉਂਕਿ ਇਹ ਰੂਟ ਹਾਲੇ ਨਵਾਂ ਬਣਿਆ ਵਾ ਤੇ ਚੱਲਦਾ ਘੱਟ ਹੈਗਾ ਵਾ, ਸੁੰਨਮਸਾਨ ਰਹਿੰਦਾ ਵਾ ਤੇ ਰਾਤ ਨੂੰ ਕਈ ਵਾਰਦਾਤਾਂ ਉਰੇ ਹੋ ਚੁੱਕੀਆਂ ਨੇ। ਰੋਡ ਦੇਖੋ ਕਿੰਨਾ ਘੈਂਟ ਬਣ ਗਿਆ ਹੋਇਆ, ਪੂਰਾ ਟਿਪ ਟੌਪ ਰੋਡ ਬਣ ਗਿਆ ਹੋਇਆ ਸਾਰਾ। ਸਭ ਤੋਂ ਪਹਿਲਾਂ ਆਪਾਂ ਉਰੇ ਥੋੜ੍ਹੀ ਜਿਹੀ ਰੀਲਸ ਵਗੈਰਾ ਸ਼ੂਟ ਕਰਨੀਆਂ ਨੇ, ਉਹ ਕਰ ਲਈਏ ਤੇ ਰੀਲਸ ਵਗੈਰਾ ਸ਼ੂਟ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ।
ते हम पिज्जा पिज्जा खाते खाते आपको भी खिलाए।
ਹਾਂ, ਪੀਜ਼ਾ ਪੀਜ਼ਾ ਖਾਤੇ ਖਾਤੇ ਕਹਿੰਦੀ ਆਪਕੋ ਮਿਲਤੇ ਹੈ ਔਰ ਆਪਕੋ ਵੀ ਖਿਲਾਏਂਗੇ। ਲੋ ਗਾਇਜ਼, ਆਪਾਂ ਹੁਣ ਨਿਕਲੇ ਆ ਉਰੇ ਰੀਲਸ ਸ਼ੂਟ ਕਰਨ ਵਾਸਤੇ। ਹਾਂਜੀ ਪ੍ਰੀਤ ਜੀ, ਕੈਸਾ ਲੱਗ ਰਹਾ ਹੈ?
बहुत बढ़िया लग रहा है। देखो कितनी हरियाली हरियाली। गाइस कैमरा घुमाओ चारों तरफ।
ਦੇਖੋ ਗਾਇਜ਼, ਕਿੰਨਾ ਘੈਂਟ ਵਿਊ ਆ, ਦੇਖੋ ਸਾਰੇ ਪਾਸੇ। ਅੱਛਾ ਲੱਗ ਰਿਹਾ ਪ੍ਰੀਤ ਜੀ?
ਹਾਂ, ਜਦੋਂ ਘੁੰਮਣਾ ਹੋਵੇ ਉਦੋਂ ਤਾਂ ਬਹੁਤ ਅੱਛਾ ਲੱਗਦਾ, ਜਦੋਂ ਕੰਮ ਕਰਨਾ ਹੋਵੇ ਉਦੋਂ ਨਹੀਂ।
ਪੂਰਾ ਘੈਂਟ ਲੱਗ ਰਿਹਾ। ਚਲੋ ਰੋਡ ਦੇ ਉੱਤੇ ਰੁਕੇ ਸੀ ਆਪਾਂ ਰੀਲਸ ਸ਼ੂਟ ਕਰਨ ਵਾਸਤੇ।
ਬੇਬੀ ਖੋਲੋ, ਉੱਠੋ ਤਾਂ ਹੀ ਬੈਠੂੰਗੀ ਮੈਂ।
ਦੇਖ ਬੈਲਟ ਲਾ ਕੇ ਕਿਵੇਂ ਬਹਿ ਗਈ ਆ। ਹੈਂ?
ਹਵੇਲੀ ਜਾ ਕੇ ਰੁਕਣਾ।
ਹਾਂ, ਕਹਿੰਦੀ ਹਵੇਲੀ ਜਾ ਕੇ ਰੁਕਣਾ ਹੁਣ ਆਪਾਂ। ਦੇਖ ਇਹਨੇ ਮਾਮੀ ਦਾ ਫੋਨ ਖਰਾਬ ਕਰਤਾ ਵਾ, ਮਾਮੀ ਆਪਣੀ ਦੇ ਫੋਨ ਦੀ ਡਿਸਪਲੇ ਭੰਨਤੀ ਆ ਕੱਦੂ ਜੀ ਨੇ।
ਮੈਂ ਕੀ
ਬਹੁਤ ਪਿਆਰੀ ਹੈ ਹਮਾਰੀ, ਬਹੁਤ ਕਿਊਟ ਬੇਬੀ ਹੈ।
क्यूट क्यूट बेबी, हमारा दिल नहीं लगेगा इसके बिना।
ਤੇ ਚਲੋ ਹੁਣ ਤੁਹਾਨੂੰ ਆਪਾਂ ਹਵੇਲੀ ਜਾ ਕੇ ਮਿਲਦੇ ਹਾਂ। ਹਵੇਲੀ ਪਹੁੰਚ ਗਏ ਤੇ ਉੱਥੇ ਸ਼ੀਨੋ ਨੇ ਵੀ ਆਪਣਾ ਪੀਜ਼ਾ ਵਗੈਰਾ ਖਾਣਾ।
ਦੱਸੋ ਬਾਹਰ ਗੱਲ ਵੇ। ਮੈਂ ਤੈਨੂੰ ਕਿਹਾ ਨਾ ਲੈ ਕੇ ਜਾਊਗੇ ਮਾਮੂ, ਫਿਰ ਰੋਂਦਾ ਕਿਉਂ ਪਿਆ? ਮਾਮੂ ਪੁੱਤ ਲੈ ਕੇ ਜਾਊਗੇ, ਪ੍ਰੋਮਿਸ।
ਉਧਰ ਦੇਖ, ਫੇਸ ਤਾਂ ਕਰ ਫਿਰ।
ਇੱਧਰ ਦੇਖ, ਇੱਧਰ ਦੇਖ ਵੇ।
ਇੱਧਰ ਫੇਸ ਕਰ।
ਮੈਂ
ਬੜਾ ਰੁੱਸਦੀ ਹੈ ਭਾਈ ਮਾਮੂ ਤੋਂ ਦੂਰ। ਦੱਸ ਦੇ।
ਫਿਰ ਦੱਸੇਗਾ ਤਾਂ ਹੀ ਆ।
ਦੇਖੋ ਗਾਇਸ, ਕਿੰਨਾ ਪਿਆਰ ਆ ਇਹਨਾਂ 'ਚ।
ਇੱਕ ਰੁੱਸ ਗਈ ਆ ਉਹ।
ਕਹਿੰਦੀ ਮੈਂ ਮਾਮੂ ਦੇ ਨਾਲ ਹੀ ਅੱਗੇ ਜਾਣਾ ਹੈ।
ਬਟਾਲੇ।
ਕਿੱਧਰ?
ਬਟਾਲੇ।
ਮੰਮਾ ਨੂੰ ਮਨਾ ਲੇਗਾ? ਫੋਨ ਮਿਲਾ ਕੇ ਦੇ ਇਹਨੂੰ ਮੰਮਾ ਨੂੰ। ਮੰਮਾ ਨੂੰ ਕਹਿੰਦੀ ਆ ਇਹ ਕਿ ਮੰਮਾ ਅਸੀਂ ਬਟਾਲੇ ਚੱਲੇ ਆ।
ਠੀਕ।
ਇਹਦੇ ਮੰਮਾ ਨੂੰ ਕਹੇ, ਮੰਮਾ ਨੂੰ ਫੋਨ ਕਰਕੇ ਤੂੰ ਕਹੇ ਮੰਮਾ ਮੈਂ ਬਟਾਲੇ ਚੱਲਿਆ ਮੈਂ ਬਾਅਦ ਚ ਆਊਂਗਾ, ਮੈਂ ਮਾਮੂ ਨਾਲ ਹੀ ਚੱਲਿਆ ਵਾਂ।
ਫਿਰ ਬਾਅਦ ਚ ਆਵਾਂਗੇ।
ਹਾਂ, ਫਿਰ ਬਾਅਦ ਚ ਆਵਾਂਗੇ, ਫਿਰ ਹੋਰ ਕੀ ਕਰਾਂਗੇ ਫਿਰ? ਜਾਂ ਘਰੇ ਚੱਲੀਏ ਪਹਿਲਾਂ।
ਮੰਮਾ ਨਾਲ ਗੱਲ ਕਰਾਏ ਪਾਪਾ। ਮੰਮਾ, ਉਹ ਮੈਂ ਨਾ ਬਾਅਦ ਚ ਆਵਾਂਗੀ, ਮੈਂ ਬਟਾਲੇ ਚਲੇ ਜਾ।
ਨਹੀਂ ਪੁੱਤਰ।
ਮੰਮਾ ਜੀ, ਅੱਜ ਹੀ ਜਾਣਾ, ਬਟਾਲੇ ਜਾਣਾ।
ਮੰਮਾ ਧਿਆਨ ਮੇਰੇ ਪੁੱਤ ਦਾ ਮੈਂ ਦਿਲ ਹੀ ਨਹੀਂ ਲੱਗਦਾ ਪਿਆ, ਇੰਨੇ ਟਾਈਮ ਹੋ ਗਿਆ ਮੈਂ ਆਪਣੇ ਪੁੱਤ ਨੂੰ ਦੇਖਿਆ ਨਹੀਂ। ਆ ਜਾ ਮੇਰਾ ਬੱਚਾ।
ਮੰਮਾ ਦਾ ਵੀ ਦਿਲ ਨਹੀਂ ਨਾ ਲੱਗਦਾ ਪਿਆ।
ਅਸੀਂ ਆਪਣੇ ਪੁੱਤ ਬਿਨਾਂ, ਤੈਨੂੰ ਪਤਾ ਮੰਮਾ ਆਪਣੇ ਪੁੱਤ ਬਿਨਾਂ ਨਹੀਂ ਰਹਿ ਸਕਦਾ ਸੀ। ਪਾਪਾ ਨੂੰ ਜਾਂਦੀ ਆਂਦੀ, ਮੰਮਾ ਨੂੰ ਜਾਂਦੀ ਆਂਦੀ, ਫਿਰ ਮੰਮਾ
ਇੱਧਰ ਤਾਂ ਕਰ ਮਾਮੂ ਵੱਲ ਤਾਂ ਬੁੱਗਾ ਕਰ, ਮਾਮੂ ਵੱਲ ਤਾਂ ਬੁੱਗਾ ਕਰ।
ਫੇਸ ਇੱਧਰ ਫੇਸ ਕਰ ਮੇਰੇ।
ਇੱਧਰ ਤਾਂ ਰੋਈ ਕਿ ਰੋਣਾ ਨਹੀਂ ਮੇਰੇ ਪੁੱਤ ਨੇ, ਰੋਈ ਨਹੀਂ ਕਰਨੀ ਮੇਰਾ ਪੁੱਤ, ਰੋਈ ਨਹੀਂ ਕਰਨੀ। ਮੈਂ ਤੈਨੂੰ ਕਿਹਾ ਨਾ
ਸਕੂਲ ਵੀ ਜਾਣਾ, ਨਿਊ ਬੈਗ ਨਹੀਂ ਦੇਖਣਾ ਅੱਗੇ।
ਮਾਮੂ ਲੈ ਜੂਗੇ ਤੈਨੂੰ। ਤੈਨੂੰ ਕਿਹਾ ਨਾ ਰੋਣਾ ਨਹੀਂਗਾ। ਤੇਰੀ ਸਾਰੀ ਬਾਤ ਮਾਮੂ ਨੇ ਮੰਨੀ ਆ ਨਾ, ਫਿਰ ਤੂੰ ਇੱਦਾਂ ਰੋਈ ਨਹੀਂ ਕਰਨੀ ਮੇਰੇ ਪੁੱਤ ਨੇ। ਮਾਮੂ ਲੈ ਜੂਗੇ, ਤੈਨੂੰ ਕਿਹਾ ਨਾ, ਚੁੱਪ ਕਰ ਜਾ। आप ऐसे करते हैं, पहले मम्मा के पास चलते हैं, फिर मम्मा को मना के फिर चलेंगे, ठीक है? ऐसे कर ले, पहले तेरे हाउस चलते हैं, मम्मा को मना लेते हैं। रोई नहीं करनी मेरे पोते ने, हैं? ठीक है?
ਬਟਾਲੇ ਪੀਜ਼ਾ ਖਾਣਾ क्या दूसरे?
पिज्जा तेरे को अभी खिलाते हैं मामू।
पिज्जा तो हवेली में खाएंगे ना हम।
पिज्जा तो अभी तेरे को खिला रहे हैं मामू, फ्रेंच फ्राइज भी खिला रहे हैं, पिज्जा भी।
तो फिर पिज्जा फ्रेंच फ्राइज खा के आ जाऊं मम्मा?
हो गया।
ਹਵੇਲੀ ਪਹੁੰਚ ਗਏ ਗਾਈਜ਼। ਦੇਖੋ ਆਪ ਚੋਰੀ ਚੋਰੀ ਇਕੱਲੇ ਇਕੱਲੇ ਖਾਣ ਲੱਗ ਪਏ ਆ। ਉਹਨੂੰ ਚਲਿਏ ਪੀਣ ਚ ਖਾ ਲਿਓ, गाड़ी में बैठ के खा लेना। चलिए ਜਾ ਉਰੇ ਬਹਿ ਕੇ ਖਾਣਾ ਆ।
मैं गाड़ी में बैठ के खा लूंगी।
ਇਹ
वीडियो शूट कर दो।
ਤੇਰੀ ਵੀਡੀਓ ਸ਼ੂਟ ਕਰਾਂ, ਚੱਲ ਕਰ ਦਿੰਨਾ। ਲੋ ਗਾਈਜ਼, ਹਵੇਲੀ ਪਹੁੰਚੇ ਸੀਗੇ। ਹਵੇਲੀ ਹੁਣ ਪੀਜੇ ਪੂਜੇ ਖਾ ਰਹੇ ਆ ਤੇ ਖਾ ਪੀ ਕੇ ਤੇ ਹੁਣ ਆਪਾਂ ਇੱਥੋਂ ਚੱਲਦੇ ਆ ਫਿਰ। ਬਹੁਤ ਰਸ਼ ਆ। ਖਾ ਲਿਆ ਤੇਰੇ ਖਾ ਲਾ, ਖਾ ਲਾ। ਦੇਖੋ ਰਸ਼ ਦੇਖੋ ਗਾਈਜ਼ ਕਿੰਨਾ ਵਾ, ਪੂਰੀ ਹਵੇਲੀ ਭਰੀ ਪਈ ਆ, ਫੁੱਲ ਰਸ਼ ਆ ਪੂਰਾ ਐਨ। ਕਾਫੀ ਪੀਣੀ ਆ? ਕਾਫੀ ਪੀਣੀ ਆ? ਨਹੀਂ ਪੀਣੀ? ਚਲੋ। ਅੱਜ ਦਾ ਪੈਰ ਧਰਨ ਨੂੰ ਵੀ ਥਾਂ ਹੈ ਨਹੀਂ ਹਵੇਲੀ, ਦੇਖੋ ਕਿੰਨਾ ਰਸ਼ ਆ।
ਚੱਲ ਆਹ ਹਵੇਲੀ ਬਾਈ ਜੀ, ਪੱਖੇ ਬੜੇ ਵੱਡੇ ਵੱਡੇ ਲਾ ਛੜੇ ਆ ਇਹਨਾਂ ਨੇ। ਜਿਹਦੀ ਕਿਸੇ ਦੀ ਪਤਲੀ ਘਰ ਵਾਲੀ ਆ, ਹਿਸਾਬ ਨਾਲ ਹੀ ਲੈ ਕੇ ਆਇਓ। ਮੇਰੀ ਤਾਂ ਘਰ ਵਾਲੀ ਮੋਟੀ ਆ, ਮੈਂ ਤਾਂ ਲੈ ਆਇਆ ਵਾਂ। ਜਿਨ੍ਹਾਂ ਦੀ ਪਤਲੀਆਂ ਘਰ ਵਾਲੀਆਂ ਨੇ ਨਾ, ਹਿਸਾਬ ਨਾਲ ਲੈ ਕੇ ਆਇਓ। ਹਵੇਲੀ ਵਾਲਿਆਂ ਨੇ ਪੱਖੇ ਬੜੇ ਵੱਡੇ ਲਾਏ ਆ। ਜੇ ਕਿਸੇ ਦੀ ਉੱਡ ਕੇ ਦੁਬਈ ਦੁਬਈ ਪਹੁੰਚ ਗਈ, ਮੈਨੂੰ ਨਾ ਆਖਿਓ ਬਾਅਦ ਕਿ ਤੇਰੀ ਵੀਡੀਓ ਵੇਖ ਕੇ ਅਸੀਂ ਹਵੇਲੀ ਪਹੁੰਚੇ ਸੀਗੇ। ਜਿਵੇਂ ਉਹ ਵਾਲੀ ਵੀਡੀਓ 'ਚ ਕਹਿੰਦੇ ਪਏ ਆ, ਭਰਾਵਾ ਤੂੰ ਪ੍ਰਮੋਸ਼ਨ ਕੀਤੀ ਸੀ ਤਾਂ ਪੈਸੇ ਪਾਏ ਆ।
ਰੋਟੀ ਹੈਗੀ।
ਆ ਦੇਖੋ ਰੋਟੀਆਂ ਉਰੇ। ਅੱਜ ਉਹਨਾਂ ਨੇ ਰੋਟੀਆਂ ਰੱਖੀਆਂ ਹੀ ਨਹੀਂ ਪ੍ਰੀਤ, ਉਹਨਾਂ ਨੂੰ ਪਤਾ ਸੀਗਾ ਪ੍ਰੀਤ ਭੁੱਖੀ ਆ, ਉਹਨਾਂ ਲੈ ਜਾਣੀਆਂ।
ਪ੍ਰੀਤ ਆ ਰਹੀ ਆ।
ਪ੍ਰੀਤ ਆ ਗਈ ਆ। ਕਾਕੇ ਨੂੰ ਖਾ ਲੈਣਾ ਸੀ, ਮਾਮੀ ਨੂੰ ਲਬੇੜ ਨਾ ਦੇਈ।
वही मैं कह रही हूँ, लाल सॉस।
ਹੈਂ ਓਏ ਸ਼ੀਨੋ।
ਆਹ ਕੀ ਕੱਢਿਆ ਇਹਦਾ ਮੂੰਹ ਸਾਫ਼ ਕਰਨਾ।
ਚਲੋ ਗਾਇਜ਼, ਹਵੇਲੀ ਤੋਂ ਨਿਕਲ ਗਏ ਆ ਤੇ ਨਿਕਲ ਕੇ ਫਿਰ ਤੁਹਾਨੂੰ ਮਿਲਦੇ ਆ। ਭੈਣ ਘਰੇ ਪਹੁੰਚ ਗਏ, ਕਿਉਂਕਿ ਰਸ਼ ਬਹੁਤ ਆ, ਹਨੇਰਾ ਵੀ ਹੋ ਗਿਆ ਵਾ। ਅਸੀਂ ਖਾਣ ਨੂੰ ਵੀ ਜ਼ਿਆਦਾ ਕੁਝ ਨਹੀਂ ਲਿਆ ਹੈਗਾ, ਕਿਉਂਕਿ ਵੇਟਿੰਗ ਹੀ ਬਹੁਤ ਆ, ਰਸ਼ ਇੰਨਾ ਸੰਡੇ ਕਰਕੇ ਨਾ ਬਹੁਤ ਰਸ਼। ਉਹ ਦੇਖੋ ਉੱਤੇ ਵੀ ਪੁੱਲ ਦੇ ਉੱਤੇ ਜਾਮ ਦੇਖੋ, ਓਏ ਹੋਏ ਦੇਖੋ ਪੁੱਲ ਦੇ ਉੱਤੇ ਵੀ ਜਾਮ ਆ ਕਿੰਨਾ ਦੇਖੋ।
लग रही थी,
वो देखो, बोल रही कार भी नहीं लग रही थी, आपने लिया नहीं उसको शो।
ਹਾਂ, ਕਾਰ ਵੀ ਨਹੀਂ ਲੱਗ ਰਹੀ ਥੀ
क्या नहीं लग रही थी?
कार नहीं लग रही थी।
ਔਰ ਪਾਰਕਿੰਗ ਫੁੱਲ ਹੋਈ ਪਈ ਆ। ਦੇਖੋ ਪਾਰਕਿੰਗ 'ਚ ਵੀ ਕਿਤੇ ਜਗ੍ਹਾ ਨਹੀਂ ਗੀ, ਇੱਕ ਨਿਕਲਣ ਨੂੰ ਗੱਡੀਆਂ ਕਿੰਨਾ ਕਿੰਨਾ ਟਾਈਮ ਲਾ ਰਹੀ ਆ। ਉੱਧਰ ਪੁੱਲ ਦੇ ਉੱਤੇ ਵੀ ਦੇਖੋ ਕਿੰਨਾ ਜਾਮ ਆ।
कितना वेट करना पड़ा।
ਦੇਖੋ ਥੋੜੀ ਜਿਹੀ ਹਨੇਰਾ ਹੋ ਰਿਹਾ ਵਾ।
मामू
ਹਾਂ ਬੱਦ
जब भी जाएंगे ना मेरे घर, तब गाइस को मेरा घर दिखाना है, ऐसे ऐसे करके देखो शाइन कर।
ਠੀਕ ਹੈ, ਠੀਕ ਹੈ, ਸਭੀ ਗਾਇਜ਼ ਕੋ ਘਰ ਦਿਖਾਏਂਗੇ ਸ਼ਾਈਨ ਕਾ। ਮੈਂ ਗੱਡੀ ਥੱਲੇ ਉਤਰ ਕੇ ਹਵੇਲੀ ਤੇ ਗਲਤੀ ਕਰ ਲਈ ਆ, ਬਹੁਤ ਜਾਮ ਲੱਗਿਆ ਹੈ, ਫਸ ਗਏ ਆ ਜਲ ਹਵੇਲੀ ਆ ਕੇ ਅਸੀਂ। ਕਿਸੇ ਪਾਸੇ ਨਿਕਲਣ ਦਾ ਰਸਤਾ ਨਹੀਂਗਾ। 6 ਵਜੇ ਦੇ ਖੜੇ ਆ ਤੇ 8:30 ਵੱਜਣ ਲੱਗੇ ਆ, 8:30 ਹੋ ਗਏ ਆ।
ਉਹ ਗੱਡੀਆਂ ਉਧਰ ਹੀ ਬੱਸ ਸਿੱਧੀਆਂ।
ਬਾਈ ਜੀ ਮੈਂ ਇੱਕ ਗੱਲ ਵੇਖੀ ਆ ਕਿ ਵੀਕਐਂਡ ਦੇ ਉੱਤੇ ਹਵੇਲੀ ਨਾ ਵੜੋ, ਵੀਕਐਂਡ ਦੇ ਉੱਤੇ ਹਵੇਲੀ ਨਾ ਆਓ। ਵੀਕਐਂਡ ਦੇ ਉੱਤੇ ਜੇ ਸੈਟਰਡੇ ਸੰਡੇ ਤੁਸੀਂ ਹਵੇਲੀ ਇੱਧਰ ਪਾ ਲਈ ਨਾ ਗੱਡੀ ਰਾਤ ਦੇ ਵੇਲੇ, ਉਹ ਵੀ ਫਸ ਗਏ ਤੁਸੀਂ, ਫਿਰ ਨਹੀਂ ਤੁਸੀਂ ਨਿਕਲਦੇ ਛੇਤੀ। ਮੇਰੇ ਨਾਲ ਇਹ ਚੌਥੀ ਪੰਜਵੀਂ ਵਾਰੀ ਚਾਂਸ ਹੋ ਗਿਆ ਕਿ ਜਿਹੜਾ ਮੈਂ ਐਤਵਾਰ ਨੂੰ ਇੱਦਾਂ ਫਸਿਆ ਵਾਂ ਹਵੇਲੀ ਆ ਕੇ। ਸਾਰੇ ਪਾਸੇ ਜਾਮ ਹੀ ਜਾਮ ਆ, ਗੱਡੀਆਂ ਵਿਚਾਰੇ ਚੋਕ ਹੀ ਹੋਈਆਂ ਪਈਆਂ ਨੇ, ਇੱਕ ਇੰਚ ਨਹੀਂ ਹਿੱਲ ਰਹੀ ਗੱਡੀ ਕਿਸੇ ਪਾਸਿਆਂ ਨੂੰ ਵੀ।
ਤੇਲ ਕਿੰਨਾ ਲੱਗ ਗਿਆ।
ਕਿੰਨੇ ਦਾ ਤਾਂ ਤੇਲ ਲਾਤਾ ਉਦੋਂ ਦੇ ਮੈਂ ਖੜਿਆ ਨੇ, ਦੁਖੀ ਹੋ ਗਏ ਆ ਖੜੇ ਖੜੇ।
ਅੱਕ ਗਏ ਆ ਅਸੀਂ ਬੈਠੇ ਬੈਠੇ।
ਦੋ ਤਿੰਨ ਗੱਡੀਆਂ ਠੁੱਕ ਗਈਆਂ ਨੇ ਮੂਹਰੇ ਤੇ ਪੂਰਾ ਜਾਮ ਲੱਗਿਆ ਪਿਆ ਵਾ, ਗੱਡੀ ਇੱਕ ਇੰਚ ਨਹੀਂ ਹਿੱਲ ਰਹੀ ਹੈਗੀ।
ਦੇਖੋ ਗਾਇਸ, ਪੁਲਿਸ ਵਾਲੇ ਵੀ ਖੜੇ ਆ, ਤਾਂ ਵੀ ਕੋਈ ਹੱਲ ਨਹੀਂ।
ਕਢਾਂ ਤੇ ਦੇ ਦੇਣਾ, ਪਰ ਫਿਰ ਵੀ।
ਲੋਕ ਇਹ ਪਹੁੰਚ ਗਏ ਆ ਭੈਣ ਘਰੇ, ਚਲੋ ਆਓ ਮਿਲਦੇ ਆ ਉੱਪਰ ਜਾ ਕੇ। ਕਿਚਨ 'ਚ ਵਿਚਾਰੀ ਲੱਗੀ ਹੋਣੀ ਆ ਬਣਾਉਣ ਵਾਸਤੇ, ਕਿਚਨ 'ਚ ਲੱਗੀ ਹੋਣੀ ਆ।
ਉੱਪਰ ਹੀ ਆ।
ਹੋਰ ਕੀ ਰਹੀ?
ਹੋਰ ਸੁਣਾਓ, ਠੀਕ ਹੋ?
ਹਾਂ, ਮੈਨੂੰ ਅੱਗੇ ਲੱਗ ਰਹੀ, ਮੈਂ ਕਿਹਾ ਉੱਪਰ ਲੱਗੀ ਹੋਣੀ ਆ ਭੈਣ।
ਥੱਲੇ ਆਣ ਲੱਗੇ।
ਹੋਰ ਕੀ ਹਾਲ? ਓਏ ਕੱਦੂ ਆਏ, ਸਾਡਾ ਸ਼ੇਰ ਲੱਗਿਆ ਟਰੱਕ ਦੇ ਨਾਲ। ਓਏ ਕੱਦੂ, ਹਾਂ ਨੀਚੇ ਮਿਲਣ ਲੱਗ ਗਈ ਸੀ ਉਹ। ਪੌੜੀਆਂ ਚੜ੍ਹਦੇ ਚੜ੍ਹਦੇ ਮੈਂ ਸਾਹ ਚੜ੍ਹ ਜਾਂਦਾ।